ਲੈ ਵੀ ਮੂੰਹ ਬੋਲਦੀ ਤਸਵੀਰ ਵਿਕਾਸ ਦੀ, ਖਨੌਰੀ ਤੋਂ ਲੈ ਕੇ ਮੰਡਵੀ ਦਾ ਜੋ ਸੜਕ ਦਾ ਹਾਲ ਹੈ, ਉਹ ਤੁਹਾਨੂੰ ਹੁਣ ਅੱਖੀਂ ਡਿੱਠੇ ਦਿਖਾਵਾਂਗਾ। ਆਹ ਦੇਖੋ, ਇਹ ਵਿਕਾਸ ਰੱਸਿਆਂ ਨਾਲ ਬੰਨਿਆ ਹੋਇਆ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਇਸ ਤੋਂ ਅੱਗੇ ਹੋਰ ਵੀ ਕੁਝ ਤੁਹਾਨੂੰ ਇਸ ਇਸ ਤਰ੍ਹਾਂ ਦੇ ਹਾਲਾਤ ਦਿਖਾਵਾਂਗੇ ਕਿ ਜੋ ਪਿਛਲੇ ਲੰਮੇ ਸਮੇਂ ਤੋਂ ਇਹ ਸੜਕ ਹੈ, ਜੇ ਆਏ ਖਨੌਰੀ ਤੋਂ ਮੰਡਵੀ ਤੱਕ ਦੀ ਪ੍ਰਧਾਨ ਮੰਤਰੀ ਸਕੀਮ ਦੇ ਤਹਿਤ ਸੜਕ ਪਿਛਲੇ ਉੱਨੀ ਦੋ ਹਜ਼ਾਰ ਸੋਲਾਂ 'ਚ ਬਣਾਈ ਗਈ ਸੀ। ਉਸ ਤੋਂ ਬਾਅਦ ਇਸ ਸੜਕ ਦਾ ਕਿਸੇ ਨੇ ਵੀ ਕੋਈ ਆਓ ਥਾਓ ਨਹੀਂ ਕੀਤੀ, ਪੁੱਛੀ। ਅਤੇ ਜੋ ਪਿਛਲੀਆਂ ਸਰਕਾਰਾਂ ਸੀ ਜਾਂ ਹੁਣ ਦੀਆਂ ਸਰਕਾਰਾਂ ਨੇ, ਉਹ ਇੱਕ ਮੂੰਹ ਬੋਲਦੀ ਤਸਵੀਰ ਆਹ ਸੜਕ ਨੇ ਕਿ ਇਸ ਸੜਕ ਦਾ ਬਹੁਤ ਬੁਰਾ ਹਾਲ ਹੈ। ਮੈਂ ਲਾਈਵ ਤਸਵੀਰ ਖਨੌਰੀ ਤੋਂ ਲੈ ਕੇ ਜਿੱਥੋਂ ਤੱਕ ਜਾਵਾਂਗੇ ਉੱਥੇ ਤੱਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਕਿ ਇਸ 'ਤੇ ਪਿਛਲੇ ਲੰਮੇ ਸਮੇਂ ਤੋਂ ਬਹੁਤ ਸਾਰੇ ਐਕਸੀਡੈਂਟ ਹੋਏ ਨੇ, ਕਈਆਂ ਦੀਆਂ ਜਾਨਾਂ ਵੀ ਗਈਆਂ ਨੇ। ਤਾਂ ਜਿਹੜੇ ਆਹ ਦੇਖੋ ਤੁਸੀਂ, ਆਹ ਤਸਵੀਰਾਂ ਨੇ ਮੂੰਹ ਬੋਲਦੀ ਵਿਕਾਸ। ਆਹ ਦੇਖੋ ਕਿੱਡੇ ਕਿੱਡੇ ਖੱਡੇ ਖੱਡੇ ਪਏ ਨੇ ਇੱਥੇ। ਪਿਛਲੇ ਤਕਰੀਬਨ ਮੇਰੇ ਖਿਆਲ ਤਿੰਨ ਜਾਂ ਚਾਰ ਐਕਸੀਡੈਂਟ ਹੋ ਹੋ ਚੁੱਕੇ ਨੇ, ਜਿਨ੍ਹਾਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਨੇ ਔਰ ਬਹੁਤ ਸਾਰੇ ਇਸੇ ਹੀ ਰੋਡ 'ਤੇ ਅਪੰਗ ਹੋਏ ਨੇ, ਐਕਸੀਡੈਂਟ ਹੋਏ ਨੇ, ਕਈਆਂ ਦੇ ਗੱਡੀਆਂ ਦੇ ਨੁਕਸਾ ਨੁਕਸਾਨੀਆਂ ਗਈਆਂ ਨੇ, ਕਿਉਂਕਿ ਇੱਥੇ ਬਹੁਤ ਵੱਡੇ ਵੱਡੇ ਖੱਡੇ ਨੇ ਕਿ ਅਣਜਾਣ ਲੋਕੀ ਜਦੋਂ ਉੱਥੋਂ ਲੰਘਦੇ ਨੇ ਤਾਂ ਹਾਦਸਾ ਐਕਸੀਡੈਂਟ ਬਹੁਤ ਹੁੰਦੇ ਨੇ। ਪਰ ਕਿਸੇ ਵੀ ਸਰਕਾਰ 'ਤੇ ਜਾਂ ਪ੍ਰਸ਼ਾਸਨ 'ਤੇ ਕੰਨ 'ਤੇ ਜੂੰ ਨਹੀਂ ਸਰਕੀ ਪਿਛਲੇ ਲੰਮੇ ਸਮੇਂ ਤੋਂ। ਇੱਥੋਂ ਮੰਤਰੀ ਤੋਂ ਲੈ ਕੇ ਸੰਤਰੀ ਤੋਂ ਲੈ ਕੇ ਤਾਂ ਪਿੱਛੇ ਦੇਖਿਆ ਹੋਵੇਗਾ ਕਿ ਕਿ ਪੰਜਾਬ ਦੇ ਗਵਰਨਰ ਵੀ ਇਸੇ ਹੀ ਸੜਕ ਤੋਂ ਗੁਜ਼ਰੇ ਸੀ, ਪਰ ਅਜੇ ਤੱਕ ਇਸ ਸੜਕ ਦਾ ਕਿਸੇ ਨੇ ਹਾਲ ਚਾਲ ਨਹੀਂ ਪੁੱਛਿਆ। ਭਾਵੇਂ ਆਪਣੇ ਆਪ 'ਚ ਵਿਕਾਸ ਨੂੰ ਵਿਕਾਸ ਕਹਿ ਰਹੇ ਨੇ ਕਿ ਵਿਕਾਸ ਹੋਇਆ ਹੈਗਾ, ਇਹ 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 ਮੂੰਹ ਬੋਲਦੀਆਂ ਉਹ ਵਿਕਾਸ ਦੀਆਂ ਤਸਵੀਰਾਂ ਨੇ ਜੋ ਜ਼ੀਰੋ ਗਰਾਊਂਡ 'ਤੇ ਤੁਹਾਨੂੰ ਦਿਖਾਈਆਂ ਗਈਆਂ ਨੇ। ਤਾਂ ਤੁਸੀਂ ਆਪੇ ਹੀ ਭਲੀ ਭਾਂਤੀ ਜਾ ਜਾਣ ਜਾਓਗੇ ਕਿ ਕਿੰਨਾ ਕੁ ਵਿਕਾਸ ਹੋਇਆ ਹੈਗਾ। ਜੇ ਜੇ ਵਿਕਾਸ ਹੋਇਆ ਤਾਂ ਸਿਰਫ ਕਾਗਜ਼ਾਂ 'ਚ ਹੀ ਵਿਕਾਸ ਹੋਇਆ ਹੋਣਾ, ਨਾ ਕਿ ਜ਼ੀਰੋ ਗਰਾਊਂਡ 'ਤੇ। ਸਿਆਣੇ ਕਹਿੰਦੇ ਨੇ ਕਿ ਜਿਹੜੇ ਕਿਸੇ ਵੀ ਪਿੰਡ ਦੀ ਜੇ ਹਾਲਾਤ ਦੇਖਣੇ ਹੋਵੇ ਤਾਂ ਉਸਦੇ ਗੁਹਾਰਿਆਂ ਤੋਂ ਪਤਾ ਲੱਗ ਜਾਂਦਾ ਹੈ ਕਿ ਪਿੰਡ ਦੇ ਬਾਹਰ ਗੁਹਾਰੇ ਲੱਗੇ ਨੇ, ਉਹਨਾਂ ਤੋਂ ਪਤਾ ਲੱਗ। ਇਸੇ ਤਰ੍ਹਾਂ ਜੇ ਕਿਸੇ ਸ਼ਹਿਰ ਦੀ ਜਾਂ ਪਿੰਡ ਦੀ ਆਰਥਿਕ ਸਥਿਤੀ ਦੇਖਣੀ ਹੋਵੇ ਤਾਂ ਉਹਦੀਆਂ ਸੜਕਾਂ ਤੋਂ ਸੜਕਾਂ ਤੋਂ ਪਤਾ ਲੱਗਦਾ ਹੈ ਕਿ ਕਿੰਨਾ ਕੁ ਵਿਕਾਸ ਹੋਇਆ ਹੈਗਾ। ਤਾਂ ਇੱਥੇ ਤੁਸੀਂ ਭਲੀ ਭਾਂਤੀ ਜਾਣ ਜਾਣ ਜਾਓਗੇ ਕਿ ਜਿਹੜਾ ਵਿਕਾਸ ਹੈ ਉਹ ਕਿੰਨਾ ਕੁ ਵਿਕਾਸ ਹੁਣ ਤੱਕ ਹੋ ਚੁੱਕਿਆ।
ਬਹੁਤ ਮਾੜੀ ਹਾਲਤ ਹੈ ਇਸ ਸੜਕ ਦੀ ਪਿਛਲੇ ਲੰਮੇ ਸਮੇਂ ਤੋਂ। ਇਹ ਸੜਕ ਖਨੌਰੀ ਤੋਂ ਲੈ ਕੇ ਮੂਨਕ ਨੂੰ ਜੋੜਦੀ, ਜਿੱਥੇ ਕਿ ਆਉਣ ਜਾਣ ਵਾਲਿਆਂ ਵਾਸਤੇ ਬਹੁਤ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਭਾਵੇਂ ਪ੍ਰਧਾਨ ਮੰਤਰੀ ਸਕੀਮ ਦੇ ਤਹਿਤ ਦੋ ਹਜ਼ਾਰ ਸੋਲਾਂ 'ਚ ਸੜਕ ਬਣੀ ਸੀ, ਪਰ ਉਹ ਤੋਂ ਬਾਅਦ ਇਹ ਸੜਕ ਦਾ ਕਿਸੇ ਨੇ ਵੀ ਹਾਲ ਚਾਲ ਨਹੀਂ ਪੁੱਛਿਆ। ਬਹੁਤ ਸਾਰੀਆਂ ਸਰਕਾਰਾਂ ਆਈਆਂ ਔਰ ਬਹੁਤ ਸਾਰੀਆਂ ਚਲੀਆਂ ਗਈਆਂ। ਇਹ ਤੁਸੀਂ ਉਸ ਸੜਕ ਦੀ ਖਸਤਾ ਹਾਲਤ ਦੇਖ ਰਹੇ ਹੋ। ਲੋਕੀ ਆਪਣੇ ਆਪ 'ਚ ਮਹਿਸੂਸ ਕਰ ਰਹੇ ਨੇ ਕਿ ਸੜਕ ਦਾ ਕੋਈ ਵਾਲੀ ਵਾਰਸ ਹੈ ਜਾਂ ਨਹੀਂ ਹੈ।